ਅਕਾਲ ਜੀ ਸਾਰਿਆਂ ਨੂੰ। ਕਲੇਰ ਕਲੋਥ ਹਾਊਸ ਚੈਨਲ ਦੇਖਦੇ ਸਾਰੇ ਭੈਣ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਕਲੇਰ ਕਲੋਥ ਹਾਊਸ ਪਟਿਆਲਾ ਤੇ ਬਹੁਤ ਬਹੁਤ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਤੇ ਫਿਰ ਚੈਨਲ ਫਟਾਫਟ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਬਹੁਤ ਹੀ ਜੈਨੂਅਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ ਦਸ ਵਜੇ ਲੈ ਕੇ ਆਉਂਦੇ ਹਾਂ। ਤੇ ਸੂਟ ਘਰੇ ਮੰਗਵਾਉਣ ਵਾਸਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜਣਾ ਹੈ ਤੇ ਸੂਟ ਸਾਡਾ ਤੁਹਾਡੇ ਘਰ ਤੱਕ ਆਊਗਾ, ਫ੍ਰੀ ਡਿਲੀਵਰੀ, ਠੀਕ ਹੈ ਜੀ। ਤੇ ਕੈਸ਼ ਔਨ ਡਿਲੀਵਰੀ ਪਰ ਅਸੀਂ ਨਹੀਂ ਕਰਦੇ, ਉਹ ਤੁਸੀਂ ਸਾਨੂੰ ਐਡਵਾਂਸ ਪੇਮੈਂਟ ਕਰਨੀ ਹੈ। ਤੇ ਜੇ ਤੁਸੀਂ ਪੂਰੇ ਇੰਡੀਆ ਸਾਡੀ ਸ਼ਿਪਿੰਗ ਫ੍ਰੀ ਹੈ। ਤੇ ਜੇ ਤੁਸੀਂ ਸ਼ਾਪ ਤੇ ਆਉਣਾ, ਫਿਰ ਆਹ ਵਾਲੇ ਫੋਨ ਤੇ ਸਾਨੂੰ ਫੋਨ ਕਰ ਲਿਓ, ਨਾਲੇ ਸਾਡਾ ਐਡਰੈਸ ਲੈ ਲਿਓ ਤੇ ਨਾਲੇ ਤੁਹਾਨੂੰ ਪਤਾ ਲੱਗ ਜੂ ਅਸੀਂ ਹੈਗੇ ਹਾਂ, ਕਿਉਂਕਿ ਸੰਡੇ ਸਾਡਾ ਆਫ ਹੈ ਤੇ ਟਾਈਮ ਦਸ ਤੋਂ ਪੰਜ ਹੈ ਤੇ ਕਈ ਵਾਰੀ ਕੰਮ ਧੰਦੇ 'ਚ ਟਾਈਮ 'ਚ ਹੇਰ ਫੇਰ ਕਰ ਲੈਂਦੇ ਆ, ਇਸ ਕਰਕੇ ਫੋਨ ਇੱਕ ਲਾਜ਼ਮੀ ਕਰਨਾ ਹੈ। ਤੇ ਲਓ ਜੀ, ਹੁਣ ਜਿਵੇਂ ਕਿ ਆਪਾਂ ਰੋਜ਼ ਹੀ ਤੁਹਾਨੂੰ ਦਿਖਾਉਂਦੇ ਆ ਵੀ ਰੋਜ਼ ਪਾਰਟੀ ਵੀਅਰ ਵੀ ਹੁੰਦੀ ਹੈ, ਪਸ਼ਮੀਨਾ ਵੀ ਹੁੰਦਾ, ਮਿਕਸ ਵੈਰਾਈਟੀ ਦਿਖਾਉਂਦੇ ਆ। ਤੇ ਅੱਜ ਆਪਾਂ ਸ਼ੁਰੂ ਕਰਦੇ ਹਾਂ ਪਾਰਟੀ ਵੀਅਰ ਤੋਂ, ਫਿਰ ਤੁਹਾਨੂੰ ਪਸ਼ਮੀਨਾ ਵੀ ਦਿਖਾਵਾਂਗੇ, ਠੀਕ ਹੈ, ਸਾਰੀਆਂ ਰੇਂਜਾਂ ਦਿਖਾਵਾਂਗੇ, ਠੀਕ ਹੈ। ਲਓ ਜੀ, ਜਿਹੜਾ ਪਹਿਲਾ ਸੂਟ ਖੋਲਿਆ ਹੈ ਹੈਂਡ ਵਰਕ ਦਾ ਸੂਟ ਹੈ, beautiful and heavy, very elegant and graceful work ਹੋਇਆ ਹੋਇਆ ਤੇ ਬਹੁਤ ਪਿਆਰਾ ਸੋਹਣਾ ਕੰਮ ਹੋਇਆ ਹੋਇਆ, ਸਾਫ ਸੁਥਰਾ ਕੰਮ ਹੈ। ਆਹ ਤੁਹਾਨੂੰ ਘੇਰਾ ਮਿਲ ਰਿਹਾ, ਘੇਰੇ ਦੇ ਉੱਤੇ ਨਲਕੀ ਕਟਦਾਣੇ ਦਾ ਕੰਮ, ਨਾਲ ਦਬਕੇ ਦਾ, ਸਿੱਪੀ ਦਾ, ਠੀਕ ਹੈ, ਪੂਰਾ ਐਨ ਲਸ਼ ਲਸ਼ ਕਰਦਾ ਵਰਕ ਹੈ ਤੇ ਫਰੰਟ ਸਾਰਾ ਤੁਹਾਡਾ ਭਰਿਆ ਹੋਇਆ ਹੈ। ਇੱਧਰ ਆ ਗਈਆਂ ਬਾਹਾਂ ਤੁਹਾਡੀਆਂ, ਬਾਹਾਂ ਵੀ ਹੈਵੀ ਨੇ, ਇਹ ਨਹੀਂ ਕਿ ਮਾੜਾ ਜਿਹਾ ਕੰਮ ਹੈ, ਠੀਕ ਹੈ। ਤੇ ਨਾਲ ਤੁਹਾਨੂੰ ਮਿਲੂਗੀ ਕਰੇਪ ਦੀ, ਅੱਛਾ ਇਹਦਾ ਫੈਬਰਿਕ ਰਹੂਗਾ ਸ਼ਰਟ ਦਾ ਔਰਗੈਂਜ਼ਾ, ਬਿਲਕੁਲ ਸੌਫਟ, ਠੀਕ ਹੈ।
ਔਰਗੈਂਜ਼ਾ।
ਤੇ ਨਾਲ ਤੁਹਾਨੂੰ ਮਿਲੂਗਾ ਕਰੇਪ ਦੀ, ਪਿਓਰ ਨੈਚੁਰਲ ਕਰੇਪ ਦੀ ਬਾਟਮ ਹੋਊਗੀ ਤਿੰਨ ਮੀਟਰ ਦੀ, ਠੀਕ ਹੈ।
ਤਿੰਨ ਮੀਟਰ।
ਤਿੰਨ ਮੀਟਰ ਸਲਵਾਰ ਦਾ ਫੈਬਰਿਕ ਹੋਊਗਾ ਪਿਓਰ ਨੈਚੁਰਲ ਕਰੇਪ, ਤੇ ਪਿਓਰ ਔਰਗੈਂਜ਼ਾ ਦੀ ਸ਼ਰਟ ਹੋਊਗੀ ਢਾਈ ਮੀਟਰ ਦੀ। ਤੇ ਆਹ ਤੁਹਾਨੂੰ ਵਰਕ ਮਿਲ ਰਿਹਾ, ਹਾਲੇ ਤੁਹਾਨੂੰ ਇਹਦੇ ਨਾਲ ਦੁਪੱਟਾ ਦੇਣਾ ਹੈ। ਲਓ ਜੀ, ਔਰਗੈਂਜ਼ਾ ਦਾ ਹੀ ਦੁਪੱਟਾ ਹੋਊਗਾ, ਪਰ ਬਿਲਕੁਲ ਸੌਫਟ, ਖੜਮਾ ਖੜਮਾ ਨਹੀਂ ਹੋਊਗਾ ਬਿਲਕੁਲ ਵੀ, ਬਹੁਤ ਸੌਫਟ ਔਰਗੈਂਜ਼ਾ ਦਾ ਦੁਪੱਟਾ ਹੋਊਗਾ। ਤੇ ਲਓ ਜੀ, ਉਹਦੇ ਤੇ ਵਰਕ ਦੇਖੋ, ਇਸ ਤਰ੍ਹਾਂ ਲੜਾਂ ਦੇ ਉੱਤੇ ਇਹ ਫੁੱਲ ਬਣਿਆ ਤੇ ਨਾਲ ਸਾਰੇ ਦੁਪੱਟੇ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ, ਠੀਕ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ, ਦੋਨਾਂ ਲੜਾਂ ਦੇ ਉੱਤੇ ਇਸ ਤਰ੍ਹਾਂ ਹੈਵੀ ਫੁੱਲ ਹੋਣਗੇ, ਠੀਕ ਹੈ। ਪੂਰਾ ਹੈਵੀ ਸੂਟ ਹੈ ਤੇ ਨਾਲ ਇਸ ਤਰ੍ਹਾਂ ਦੀ ਸਕੈਲਪਿੰਗ ਹੋਈ ਵੀ ਹੈ।
ਸਕੈਲਪਿੰਗ।
ਤੇ ਇੰਨੇ ਖੂਬਸੂਰਤ ਸੂਟ ਦਾ ਪ੍ਰਾਈਸ ਸਿਰਫ ਇਕਤਾਲੀ ਸੌ ਨੱਬੇ, ਚਾਰ ਇੱਕ ਨੌਂ ਜ਼ੀਰੋ, ਇਕਤਾਲੀ ਸੌ ਨੱਬੇ। ਕਲਰ ਹੋਊਗਾ ਜਿਹੜਾ ਹਲਦੀ ਦੇ ਪਾਉਣ ਵਾਲਾ ਮਸਟਰਡ ਯੈਲੋ ਹੁੰਦਾ ਉਹ ਵਾਲਾ।
ਪੀਲਾ।
ਲਓ ਜੀ, ਅਗਲਾ ਤੁਹਾਨੂੰ ਇਹ ਚ ਰੰਗ ਦਿੰਨੇ ਆ ਮੋਰਪੰਖੀ ਟਾਈਪ, ਫਿਰੋਜ਼ੀ ਜਾਂ ਮੋਰਪੰਖੀ ਟਾਈਪ ਹੈ, ਹਾਂ ਫਿਰੋਜ਼ੀ ਦੇ ਮੋਰ ਪੰਖੀ ਦਾ ਮਿਕਸ ਜਿਹਾ ਕਲਰ, ਬਹੁਤ ਸੋਹਣਾ।
ਹਾਂਜੀ, ਫਿਰੋਜ਼ੀ ਟੂ ਮੋਰਪੰਖੀ ਆ।
ਤੇ ਲਓ ਜੀ, ਆਹ ਤੁਹਾਨੂੰ ਮਿਲ ਰਿਹਾ ਹੈ, ਹਾਂ ਐਗਜ਼ੈਕਟ ਕਲਰ ਆਇਆ ਤੁਹਾਡੇ ਕੋਲੇ ਤੇ ਪੂਰਾ ਹੈਵੀ ਤੁਹਾਨੂੰ ਘੇਰਾ ਤੇ ਲਸ਼ ਲਸ਼ ਕਰਦਾ ਸੂਟ ਤੁਹਾਡੇ ਕੋਲੇ ਪਹੁੰਚਣਾ ਹੈ।
ਐਗਜ਼ੈਕਟ ਆਇਆ।
ਤੇ ਇਹ ਸ਼ਰਟ ਤੁਹਾਨੂੰ ਮੈਂ ਫਿਰ ਰਿਪੀਟ ਕਰਦਾ, ਔਰਗੈਂਜ਼ਾ ਦੀ ਹੋਊਗੀ ਪਿਓਰ ਦੀ, ਤੇ ਪਿਓਰ
ਨੈਚੁਰਲ ਕਰੇਪ ਦੀ ਬਾਟਮ।
ਆਪਣਾ ਨੈਚੁਰਲ ਕਰੇਪ ਦੀ ਮਿਲੂਗੀ ਬਾਟਮ, ਤਿੰਨ ਮੀਟਰ ਬਾਟਮ, ਢਾਈ ਮੀਟਰ ਸ਼ਰਟ।
ਬਾਟਮ।
ਤੇ ਆਹ ਤੁਹਾਨੂੰ ਮਿਲੂ ਇਹਦਾ ਦੁਪੱਟਾ, ਜਿਹੜਾ ਕਿ ਸਵਾ ਦੋ ਪਲੱਸ ਹੈ, ਰੈਡੀ ਹੋ ਕੇ ਸਵਾ ਦੋ ਪਲੱਸ ਹੈ, ਠੀਕ ਹੈ ਜੀ। ਤੇ ਪ੍ਰਾਈਸ ਇਕਤਾਲੀ ਨੱਬੇ, ਇਕਤਾਲੀ ਨੱਬੇ ਸੂਟ ਤੁਹਾਡੇ ਘਰ ਆ ਜਾਊਗਾ।
ਲਓ ਜੀ, ਅਗਲਾ ਅਗਲਾ ਆ ਗਿਆ ਜੀ, ਕਿਹੜਾ ਇਹ? ਰਾਣੀ ਟਾਈਪ।
ਰਾਣੀ ਹੋਆ।
ਹਾਂ, ਰਾਣੀ ਹੈ। ਲਓ ਜੀ, ਬਹੁਤ ਖੂਬਸੂਰਤ ਕਲਰ ਹੈ, ਬਹੁਤ ਸੋਹਣਾ ਵਿਆਹ ਵਿਆਹ ਕਰਦਾ ਸੂਟ ਹੈ। ਲਓ ਦੇਖੋ, ਫੁੱਲ ਫਰੰਟ ਭਰਿਆ ਹੋਇਆ ਨਾ ਬੰਦਾ, ਪੂਰੀ ਭਰੀ ਹੋਈ ਲੁੱਕ ਆਉਂਦੀ ਹੈ ਬੰਦੇ ਦੀ, ਇੰਨਾ ਸੋਹਣਾ ਲੱਗਦਾ ਹੁੰਦਾ ਸੂਟ ਪਾਇਆ ਹੋਇਆ। ਤੇ ਇਹਦੇ 'ਚ ਤਿੰਨ ਮੀਟਰ ਤੁਹਾਡੇ ਕੋਲੇ ਬਾਟਮ ਦਾ ਫੈਬਰਿਕ ਹੈਗਾ, ਜਿਵੇਂ ਮਰਜ਼ੀ ਤੁਸੀਂ ਸ਼ਰਾਰਾ ਬਣਾਈ ਜਾਓ, ਗਰਾਰਾ ਬਣਾਈ ਜਾਓ, ਖੁੱਲਾ ਤੁਹਾਡਾ ਬਣ ਜਾਣਾ, ਖੁੱਲਾ ਖੁੱਲਾ ਡੋਲਾ ਸੂਟ, ਠੀਕ ਹੈ। ਪੂਰੀਆਂ ਹੈਵੀ ਬਾਹਾਂ ਤੇ ਪੂਰਾ ਹੈਵੀ ਨਾਲ ਦੁਪੱਟਾ, ਬਹੁਤ ਖੂਬਸੂਰਤ, ਇੱਕ ਇੱਕ ਟਾਂਕਾ ਐਨ ਗੜਮਾ ਲੱਗਿਆ ਹੋਇਆ, ਇਹ ਨਹੀਂ ਕਿ ਕੋਈ ਟਾਂਕਾ ਢਿੱਲਾ ਜਾਂ ਕੁਛ ਹੈ, ਬਿਲਕੁਲ ਵੀ ਨਹੀਂ, ਬਹੁਤ ਸਫਾਈ ਦੇ ਨਾਲ ਕੰਮ ਹੋਇਆ ਹੋਇਆ। ਲਓ, ਆਹ ਤੁਹਾਨੂੰ ਮਿਲ ਰਿਹਾ, ਕਲਰ ਵੀ ਬਹੁਤ ਸੋਹਣਾ ਤੇ ਉੱਤੇ ਵਰਕ ਤੇ ਸਟਾਈਲ ਵੀ ਬਹੁਤ ਸੋਹਣਾ, ਠੀਕ ਹੈ। ਲਓ ਜੀ, ਇਹ ਹੋ ਗਿਆ ਜੀ ਇਕਤਾਲੀ ਨੱਬੇ ਚ। ਅਗਲਾ ਹੈਂਡ ਵਰਕ ਦਾ ਸੂਟ ਹੋਰ ਦਿੰਨੇ ਇੱਕ ਤੁਹਾਨੂੰ। ਲਓ ਜੀ, ਫੈਬਰਿਕ ਕੀ ਹੈ ਇਹ?
ਸ਼ਿਮਰ ਟਾਈਪ ਹੈ
ਹਾਂ, ਸ਼ਿਮਰ ਟਾਈਪ ਹੀ ਫੈਬਰਿਕ ਹੈ,
ਪਰ ਬਹੁਤ ਸੌਫਟ।
ਬਹੁਤ ਸੋਹਣਾ। ਸ਼ਿਮਰ ਥੋੜੀ ਜਿਹੀ ਖੜਵੀਂ ਹੁੰਦੀ ਹੈ, ਹਾਂ, ਸ਼ਿਮਰ Glass type ਹੈ।
Shimmer glass type shimmer.
ਤੇ ਆਹ ਤੁਹਾਨੂੰ ਪੂਰੀ ਹੈਂਡ ਵਰਕ ਦੀ ਬੂਟੀ ਦੇਖੋ ਤੁਸੀਂ, ਇਸ ਤਰ੍ਹਾਂ ਬੂਟੀਆਂ ਮਿਲਣੀਆਂ ਸਾਰੀ ਸ਼ਰਟ ਦੇ ਵਿੱਚ, ਠੀਕ ਹੈ। ਤੇ ਸਾਰਾ ਭਰਿਆ ਹੋਇਆ ਹੈ। ਤੇ ਨੀਚੇ ਘੇਰਾ ਦੇਖੋ ਕਿੰਨਾ ਹੈਵੀ ਹੈ, ਘੇਰਾ ਮੈਂ ਤੁਹਾਨੂੰ ਮਿਣ ਕੇ ਦੱਸ ਦਿੰਦੀ ਕਿੰਨਾ ਇਹਦਾ। ਪੂਰਾ ਹੈਵੀ ਵਰਕ ਹੋਇਆ ਵੇ, ਦੇਖੋ ਸਿੱਪੀ ਵਰਕ ਐਨ ਭਰ ਭਰ ਕੇ ਦਿੱਤਾ ਹੋਇਆ, ਪਰਲਸ ਦਾ ਕੰਮ, ਕਟਦਾਣੀ ਦਾ ਕੰਮ, ਸਤਾਈ ਤੱਕ ਐਂਡ ਟੂ ਐਂਡ ਵਰਕ ਹੈ, ਠੀਕ ਹੈ।
ਸਤਾਈ।
ਸਤਾਈ ਤੱਕ ਤਾਂ ਐਗਜ਼ੈਕਟਲੀ ਤੁਹਾਡਾ ਘੇਰਾ ਹੋ ਹੀ ਜਾਣਾ ਹੈ। ਤੇ ਆਹ ਤੁਹਾਨੂੰ ਮਿਲੂਗਾ ਇਹਦੇ ਉੱਤੇ ਬਾਹਾਂ ਦਾ ਵਰਕ, ਠੀਕ ਹੈ। ਤੇ ਆਹ ਇਹਦੀ ਹੋ ਗਈ ਕਰੇਪ ਦੀ ਬਾਟਮ।
ਕਰੇਪ ਦੀ ਬਾਟਮ।
ਕਲਰ ਇਹਦਾ ਆਹ ਆਊਗਾ ਉੱਭਰ ਕੇ, ਜਿਵੇਂ ਹੁਣ ਦਿਖ ਰਿਹਾ, ਦੇਖੋ ਆਹ ਕਲਰ ਆਊਗਾ। ਇਹਦੇ ਵਿੱਚ ਤਾਂ ਟੇਬਲ ਦਿਖਦਾ ਨਾ ਥੱਲੇ, ਮੈਂ ਤੁਹਾਨੂੰ ਥੋੜਾ ਜਿਹਾ ਹੋਰ ਲਾ ਕੇ ਦਿਖਾਉਣੀ ਹੈ। ਲਓ, ਹੁਣ ਦੇਖਿਓ ਤੁਸੀਂ ਕਿੰਨੀ ਗੈਟਅਪ ਆਉਣੀ ਸੂਟ ਦੀ। ਲਓ, ਕੋਈ ਵੀ ਤੁਹਾਡਾ ਏਜ ਗਰੁੱਪ ਹੈ, ਬਹੁਤ ਸੋਹਣਾ ਪਾਰਟੀ ਵੀਅਰ ਸੂਟ ਤੁਹਾਡੇ ਲਈ ਰੈਡੀ ਹੋਣਾ। ਸਿੰਪਲ ਐਂਡ ਸੋਬਰ, ਬਹੁਤ ਜ਼ਿਆਦਾ ਰੰਗਾਂ ਦੀ ਕੱਚ ਮੱਚ ਨਹੀਂ ਮਾਰੀ ਹੋਈ, ਬਹੁਤ ਪਿਆਰਾ ਸੂਟ ਰੈਡੀ ਹੋਇਆ ਹੋਇਆ। ਤੇ ਪ੍ਰਾਈਸ ਮਿਲਣਾ ਤੁਹਾਨੂੰ ਇਹਦਾ, ਹਜੇ ਤੁਹਾਨੂੰ ਦੁਪੱਟਾ ਦਿਖਾਉਣੀ ਹੈ।
ਦੁਪੱਟਾ ਵੀ ਦਿਖਾਉਣਾ। ਹੂੰ।
ਸੇਮ ਫੈਬਰਿਕ ਜਿਹੜਾ ਸ਼ਰਟ ਦਾ ਹੈ, ਉਹੀ ਫੈਬਰਿਕ ਦੁਪੱਟੇ ਨੂੰ ਲੱਗਿਆ ਹੈ। ਲਓ ਦੇਖੋ ਕਿੰਨਾ ਗ੍ਰੇਸਫੁਲ ਦੁਪੱਟਾ ਹੈ, ਬਿਊਟੀਫੁਲ, ਜਸਟ ਬਿਊਟੀਫੁਲ, ਪੂਰਾ ਹੈਵੀ ਵਰਕ ਵੇਲ ਦੇ ਵਿੱਚ ਬੂਟੀ। ਤੇ ਪ੍ਰਾਈਸ ਤੁਹਾਨੂੰ ਮਿਲ ਰਿਹਾ ਸਿਰਫ ਇਹਦਾ
ਪਚਵੰਜਾ ਸੌ ਪੰਜਾਹ।
ਪਚਵੰਜਾ ਸੌ ਪੰਜਾਹ।
ਹੂੰ।
ਲਓ ਜੀ, ਪੰਜ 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 ਜ਼ੀਰੋ। ਲਓ ਜੀ, ਅਗਲਾ ਕਲਰ ਦੇਖ ਲਓ, ਕਿੰਨਾ ਸੋਹਣਾ ਬਿਸਕੁਟੀ ਜਿਹਾ ਕਲਰ ਹੈ ਨਾ, ਸਕਿਨ ਬਿਸਕੁਟੀ ਜਿਹਾ।
ਕਿੰਨਾ ਸੋਹਣਾ ਕਲਰ। ਹਾਂ, ਗੋਲਡਨ ਬਹੁਤ ਸੋਹਣਾ
ਮੈਂ ਹੋਰ ਖੋਲਦੀ ਹਾਂ ਥੋੜਾ ਜਿਹਾ। ਹਲੋ, ਇਹਦੇ ਵਿੱਚ ਅੱਛਾ ਬਟਮ ਲੱਗੀ ਵੀ ਹੈ, ਹਾਂ, ਤਾਂ ਹੀ ਇਹ ਕਲਰ ਐਗਜ਼ੈਕਟਲੀ ਆ ਰਿਹਾ।
ਲੱਗਿਆ ਹੋਇਆ, ਤਾਂ ਹੀ ਇਹ ਕਲਰ ਆਇਆ ਉੱਭਰ ਕੇ। ਹਾਂਜੀ।
ਬਹੁਤ ਸੋਹਣਾ ਲੱਗ ਰਿਹਾ ਸੂਟ, ਬਹੁਤ ਹੀ ਸੋਹਣਾ ਪਾਰਟੀ ਵੀਅਰ ਸੂਟ ਹੈ, ਲਸ਼ ਲਸ਼ ਕਰਦਾ, ਝਾਕਣ ਵੀ ਨਹੀਂ ਦੇ ਰਿਹਾ, ਇੰਨਾ ਪਿਆਰਾ ਸੂਟ ਹੈ। ਤੇ ਨਾਲ ਆ ਹੈਵੀ ਦੁਪੱਟਾ, ਤੇ ਪ੍ਰਾਈਸ ਮਿਲ ਰਿਹਾ ਵੈਰੀ ਗ੍ਰੇਸਫੁਲ ਸੂਟ ਦਾ ਪਚਵੰਜਾ ਸੌ ਪੰਜਾਹ ਰੁਪਏ।
ਪਚਵੰਜਾ ਸੌ ਪੰਜਾਹ।
ਲਓ ਜੀ, ਅਗਲਾ ਅਗਲਾ ਆ ਗਿਆ ਜੀ ਗ੍ਰੇ।
ਹਾਂਜੀ, ਗ੍ਰੇ ਟੋਨ ਜੀ ਹੋਆ, ਥੋੜਾ ਜਿਹਾ ਫਰਕ ਆ ਗ੍ਰੇ ਤੋਂ।
ਹਾਂ, ਗ੍ਰੇ ਜੀ ਹੋਈ ਹੈ। ਹਾਂ, ਬਸ ਗ੍ਰੇ ਫੈਮਿਲੀ ਜਿਹੀ ਹੈ। ਗ੍ਰੇ ਥੋੜਾ ਜਿਹਾ ਡਾਰਕ ਹੁੰਦਾ, ਇਹ ਥੋੜਾ ਜਿਹਾ ਲਾਈਟ ਹੈ।
ਹੂੰ।
ਮੈਂ ਤੁਹਾਨੂੰ ਇਹਦੇ ਉੱਤੇ ਵੀ ਰੱਖ ਕੇ ਦਿਖਾ ਦਿੰਨੀ ਆ। ਫੈਬਰਿਕ ਬਹੁਤ ਸੋਹਣਾ ਸ਼ਰਟ ਦਾ, ਬਹੁਤ ਸੌਫਟ, ਬਿਲਕੁਲ ਵੀ ਤੁਸੀਂ ਫੈਬਰਿਕ ਦਾ ਤਾਂ ਵਹਿਮ ਕਰਨਾ ਹੀ ਨਹੀਂਗਾ। ਲਓ, ਆਹ ਲੁੱਕ ਆਊਗੀ ਸੂਟ ਦੀ, ਦੇਖੋ। ਦੇਣ ਲੈਣ 'ਚ ਤੁਸੀਂ ਕਿਸੇ ਨੂੰ ਵਿਆਹ ਸ਼ਾਦੀ 'ਚ ਦਿੰਦੇ ਹੋ ਤਾਂ ਵੀ ਕੁੜਮਾਚਾਰੀ ਦੇਣ ਵਾਲੀਆਂ ਚੀਜ਼ਾਂ ਨੇ ਇਹ, ਬਿਲਕੁਲ ਹਟ ਕੇ ਟਰੈਕ ਤੋਂ। ਤੇ ਆਪਦੇ ਲਈ ਵੀ ਪਾਰਟੀ ਵੀਅਰ ਬਹੁਤ ਸੋਹਣਾ। ਕੋਈ ਵੀ ਤੁਹਾਡਾ ਏਜ ਗਰੁੱਪ ਹੈ, ਸੀਨੀਅਰ ਏਜ ਗਰੁੱਪ ਵੀ ਹੈ, ਤਾਂ ਵੀ ਵੈਰੀ ਗ੍ਰੇਸਫੁਲ ਤੁਸੀਂ ਸੂਟ ਇਹ ਵੇਅਰ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਰੰਗਾਂ ਤੋਂ ਬਚਾ ਕੇ ਵੈਰੀ ਗ੍ਰੇਸਫੁਲੀ ਇਹਨੂੰ ਰੈਡੀ ਕੀਤਾ ਹੋਇਆ ਹੈ। ਲਓ ਜੀ, ਪਸ਼ਮੀਨਾ। ਲਓ ਜੀ, ਸ਼ਾਲ ਵਾਲੇ ਸੂਟ ਦਵਾਂਗੇ ਤੁਹਾਨੂੰ, ਬਹੁਤ ਸੋਹਣੇ ਸੂਟ ਦੇਣੇ, ਬਹੁਤ ਸੋਹਣੇ। ਦੇਖੋ, ਸਾਡੇ ਹੱਥ 'ਚ ਹੈ, ਸਾਨੂੰ ਬਿਲਕੁਲ ਨਹੀਂ ਲੱਗਦਾ ਵੀ ਇਹ 'ਤੇ ਕੋਈ ਲੋਈ ਆਊਗੀ। ਤੇ ਪਹਿਲਾਂ ਵੀ ਆਪਾਂ ਵੇਚਦੇ ਹਾਂ, ਪਹਿਲਾਂ ਵੀ ਸਾਨੂੰ ਕਦੇ ਇਸ ਤਰ੍ਹਾਂ ਦੀ ਕੰਪਲੇਂਟ ਸਾਡੇ ਕੋਲੇ ਤਾਂ ਹੈ ਨਹੀਂ।
ਹਾਂਜੀ।
ਠੀਕ ਹੈ। ਲਓ ਜੀ, ਪੂਰਾ ਸੋਲਿਡ ਫੈਬਰਿਕ ਆਊਗਾ ਤੁਹਾਡੇ ਕੋਲ ਪੂਰਾ ਐਨ, ਤੇ ਆਹ ਤੁਹਾਨੂੰ ਮਿਲੂ ਗਲੇ ਦੇ ਉੱਤੇ ਪ੍ਰਿੰਟ, ਤੇ ਵਿੱਚ ਵੇਖੋ ਤੁਸੀਂ ਪ੍ਰਿੰਟ, ਗ੍ਰੇ ਬਲੂ ਬਲੂ ਜਿਹਾ ਟਾਈਪ ਕਲਰ ਹੈ।
ਪ੍ਰਿੰਟ ਹੀ ਆ ਸਾਰਾ। ਹਾਂਜੀ।
ਤੇ ਨਾਲ ਫਿਰ ਨੀਚੇ ਤੇ, ਹਾਂ, ਕਲਰ ਨੋਟ ਕਰ ਲਓ, ਹੁਣ ਸਹੀ ਆ ਗਿਆ ਤੁਹਾਡੇ ਕੋਲ।
ਹੁਣ ਸਹੀ ਆਇਆ ਕਲਰ।
ਘੇਰੇ ਦੇ ਵੀ ਬਰੀਕ ਬਰੀਕ ਪ੍ਰਿੰਟ, ਠੀਕ ਹੈ।
ਬਾਟਮ ਕੰਟਰਾਸਟ।
ਤੇ ਇਹਦੇ ਨਾਲ ਇਸ ਤਰ੍ਹਾਂ ਬਾਟਮ ਮਿਲੂ ਤੁਹਾਨੂੰ ਪ੍ਰਿੰਟ ਵਾਲਾ। ਕਿੰਨਾ ਪਿਆਰਾ ਗੁੱਡ ਲੁਕਿੰਗ ਸੂਟ ਰੈਡੀ ਹੋਣਾ ਤੁਹਾਡਾ, ਦੇਖੋ। ਇਹ ਲਓ, ਆਹ ਸੂਟ ਰੈਡੀ ਹੋਊਗਾ ਤੁਹਾਡਾ। ਉਹ ਤੁਹਾਡਾ ਬਾਟਮ ਬਾਟਮ ਵਾਲਾ ਪ੍ਰਿੰਟ ਇੱਥੇ ਆਇਆ ਹੋਇਆ ਹੈ, ਠੀਕ ਹੈ।
ਹੂੰ।
ਤੇ ਆਹ ਤੁਹਾਡੀ ਸ਼ਰਟ ਬਰੀਕ ਬਾਟਮ ਦੀ, ਬਰੀਕ ਪ੍ਰਿੰਟ ਦੀ ਬਾਟਮ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦਾ ਸ਼ਾਲ ਖੋਲ ਕੇ ਦਿਖਾਉਣੀ ਹੈ।
ਸ਼ਾਲ।
ਲਓ ਜੀ, ਓ ਮਾਈ ਗॉड, ਬਹੁਤ ਪਿਆਰਾ।
ਪੂਰਾ ਹੈਵੀ ਸ਼ਾਲ ਆ।
ਅੱਛਾ, one more thing, double
wow.
double wearing ਹੈ ਇਹਦੀ, ਦੋਨੋਂ ਸਾਈਡ ਤੋਂ ਤੁਸੀਂ ਵੇਅਰ ਕਰ ਸਕਦੇ ਹੋ।
ਹਾਂ, ਦੋਨੋਂ ਸਾਈਡ ਆ, ਹਾਂ, ਦੋਨੋਂ ਸਾਈਡ ਆ, ਬਹੁਤ ਵਧੀਆ। ਹਾਂ, ਤੇ ਸਾਈਜ਼ ਵੀ ਦੇਖੋ ਕਿੱਡਾ ਵੱਡਾ।
This side, ਹਾਂ, ਪੂਰਾ ਖੁੱਲਾ ਸ਼ਾਲ ਹੁੰਦਾ ਨਾ ਜਿਹੜਾ, ਉਹ ਵਾਲਾ ਸ਼ਾਲ ਹੈ, ਨਿੱਕਾ ਸ਼ਾਲ ਨਹੀਂ, ਪੂਰਾ ਵੱਡਾ ਸ਼ਾਲ।
ਹੂੰ।
ਤੇ ਪੁੱਠ ਸਿੱਧ ਨਹੀਂ ਹੈ, ਦੇਖੋ ਦੂਜੇ ਪਾਸੇ ਦੂਜੇ ਦੂਜਾ ਡਿਜ਼ਾਈਨ ਹੈ।
ਦੋ ਡਿਜ਼ਾਈਨ ਹੈ।
ਦੇਖੋ, ਇੱਕ ਪਾਸੇ ਇਹ ਡਿਜ਼ਾਈਨ ਬਣਿਆ ਹੋਇਆ, ਦੋ ਸ਼ਾਲ ਹੋ ਗਏ ਤੁਹਾਡੇ ਕੋਲ, ਉਹ ਵੀ ਖੁੱਲੇ ਵਰਦੇ ਵੱਡੇ।
ਹਾਂਜੀ। ਹਾਂਜੀ।
ਤੇ ਨਾਲ ਇਧਰੋਂ ਤੁਹਾਨੂੰ ਮਿਲੂਗਾ ਇਹ ਵਾਲਾ ਡਿਜ਼ਾਈਨ ਸ਼ਾਲ ਦਾ, ਠੀਕ ਹੈ। ਦੋ ਤੁਹਾਨੂੰ ਸ਼ਾਲ ਮਿਲਣਗੇ, ਇੱਕ ਤਰ੍ਹਾਂ ਨਾਲ ਦੋ ਹੋ ਗਏ ਨਾ, two in one, one in two ਹੋ ਗਿਆ ਨਾ।
ਹਾਂ। ਹਾਂ।
ਟੂ ਇਨ ਵਨ ਤੁਹਾਨੂੰ ਸ਼ਾਲ ਮਿਲੂਗਾ ਤੇ ਨਾਲ ਇਹ ਸੂਟ ਮਿਲੂ। ਪੂਰਾ ਗੱਡਮਾ ਫੈਬਰਿਕ ਆਊਗਾ ਤੁਹਾਡੇ ਕੋਲੇ। ਕੋਈ ਸਾਡੇ ਕੋਲ ਇਹਦੀ ਕੰਪਲੇਂਟ ਪਹਿਲਾਂ ਨਹੀਂ ਹੈਗੀ, ਅਸੀਂ ਪਹਿਲਾਂ ਵੀ ਇਹ ਚੀਜ਼ ਵੇਚ ਰਹੇ ਹਾਂ। ਤੇ ਇਹ ਤੁਹਾਨੂੰ ਮਿਲੂਗਾ ਸੋਲਾਂ ਸੌ ਪੰਜਾਹ ਚ।
ਹੁਣ ਇਹਦੇ ਕਲਰ ਦਿਖਾ ਦਿਓ।
ਲਓ ਜੀ, ਇਹਦੇ ਕਲਰ ਨੋਟ ਕਰੋ। ਇਹਦੀ ਗ੍ਰੇਸ ਦੇਖੋ ਤੁਸੀਂ, ਇਸੇ 'ਚ ਹੀ ਹੈ ਕਿ ਕੋਈ ਇਹਦੇ ਤੇ ਉਹ ਨਹੀਂ ਹੈ। ਇਹਦੀ ਫੈਬਰਿਕ ਦੀ ਕਾਸਟ ਹੈ, ਫੈਬਰਿਕ ਬਹੁਤ ਸੋਹਣਾ ਆਉਣ ਵਾਲਾ ਹੈ ਤੁਹਾਡੇ ਕੋਲ, ਗੱਡਮਾ ਪੂਰਾ ਐਂਡ ਸੋਲਿਡ।
ਹਾਂਜੀ।
ਲਓ ਜੀ, ਇੱਕ ਵਾਰੀ ਫੇਰ ਦਿਖਾ ਦਿੰਦੀ ਤੁਹਾਨੂੰ ਵਿੱਚ ਸਾਰੇ ਦੇ ਵਿੱਚ ਵੈਰੀ ਗ੍ਰੇਸਫੁਲ ਜਾਂ ਨੈਗੇਟਿਵ ਪ੍ਰਿੰਟਿੰਗ ਟਾਈਪ ਪ੍ਰਿੰਟਿੰਗ ਜੀ ਹੈ। ਤੇ ਫਿਰ ਗਲਾ ਆ ਗਿਆ ਇੱਧਰ, ਬਾਰਡਰ ਆ ਗਿਆ, ਬੈਕ ਬਾਰਡਰ ਆ ਗਿਆ, ਠੀਕ ਹੈ। ਕੱਟ ਢਾਈ ਢਾਈ ਦਾ ਹੋਊਗਾ ਤੇ ਪ੍ਰਿੰਟਡ ਬਾਟਮ ਤੇ ਉਹਦੇ ਨਾਲ ਪ੍ਰਿੰਟਡ ਹੀ ਸ਼ਾਲ।
ਹਾਂਜੀ।
ਬਿਲਕੁਲ ਨਵੀਂ ਚੀਜ਼ ਤੇ ਲੈ ਕੇ ਜਾ ਰਹੀ ਹਾਂ ਤੁਹਾਨੂੰ, ਬਿਲਕੁਲ ਨਵੀਂ ਚੀਜ਼ ਦੇ ਰਹੀ ਹਾਂ। ਸੇਮ ਉਸੇ ਤਰ੍ਹਾਂ ਇਹਦਾ ਸ਼ਾਲ ਹੋਊਗਾ ਜਿਵੇਂ ਉਹਦਾ ਸੀਗਾ, ਠੀਕ ਹੈ।
ਸ਼ਾਲ ਹੋਊਗਾ। Two in one.
To in one ਹੋਊਗਾ। ਵੈਸੇ ਮੈਂ ਇੱਕ ਚੱਲ ਹੋਰ ਖੋਲ ਕੇ ਦੇਖ ਲੈਣੀ ਹੈ, ਵੈਸੇ ਤਾਂ ਸੇਮ ਹੀ ਹੋਊਗਾ ਮੇਰੇ ਖਿਆਲ ਨਾਲ। ਨਹੀਂ, ਡਿਫਰੈਂਟ ਡਿਫਰੈਂਟ, ਮੈਨੂੰ ਲੱਗਿਆ ਸੀ ਸੇਮ ਹੋਊਗਾ। ਚਲੋ ਫਿਰ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ।
Shawl ਦੀ ਡਿਜ਼ਾਈਨਿੰਗ ਚੇਂਜ ਆ।
ਓ ਮਾਈ ਗॉड, ਫਿਰ ਤਾਂ ਹੁਣ ਖੋਲਣੇ ਪੈਣਗੇ ਸਾਰੇ। ਆਹ ਲਓ ਜੀ, ਇੱਕ ਸਾਈਡ ਇਹ, ਦੂਜੀ ਸਾਈਡ ਇਹ ਸਲਵਾਰ ਨਾਲ, ਦੂਜੀ ਸਾਈਡ ਤੁਹਾਨੂੰ ਇਹ ਵਾਲਾ ਇਹ ਵਾਲੀ ਚੀਜ਼ ਮਿਲੂਗੀ, ਠੀਕ ਹੈ।
ਹਾਂ।
ਬਿਊਟੀਫੁਲ ਸ਼ਾਲ ਦੇ ਨਾਲ ਖੁੱਲੇ ਸ਼ਾਲ ਵੱਡੇ ਵੱਡੇ ਤੇ ਪੂਰਾ ਐਨ ਗਡਮਾ ਫੈਬਰਿਕ ਤੇ ਪ੍ਰਾਈਸ ਤੁਹਾਨੂੰ ਮਿਲ ਰਿਹਾ ਸਿਰਫ ਸਤਾਰਾਂ ਸੌ ਸੋਲਾਂ ਸੌ ਪੰਜਾਹ ਰੁਪਏ।
ਸੋਲਾਂ ਸੌ ਪੰਜਾਹ।
ਲਓ ਜੀ, ਅਗਲਾ ਗ੍ਰੇ, ਠੀਕ ਹੈ।
ਗ੍ਰੇ।
ਬਾਟਮ ਪ੍ਰਿੰਟ ਸੇਮ ਹੈ, ਸ਼ਰਟ ਪ੍ਰਿੰਟ ਸੇਮ ਹੈ, ਸ਼ਾਲਾਂ ਦਾ ਫਰਕ ਹੈ।
ਹਾਂਜੀ।
ਲਓ ਜੀ, ਬਾਕੀ ਸਾਰੇ ਪ੍ਰਿੰਟ ਸੇਮ ਹੈ। ਇਹ ਬਾਟਮ ਦਾ ਪ੍ਰਿੰਟ ਸਾਰਿਆਂ ਦਾ ਸੇਮ ਹੈ, ਠੀਕ ਹੈ, ਸਿਰਫ ਸ਼ਾਲਾਂ ਦਾ ਫਰਕ ਹੈ।
ਸ਼ਾਲ ਖੁੱਲੀ।
ਉਹ ਮੈਂ ਤੁਹਾਨੂੰ ਖੋਲ ਕੇ ਹੁਣ ਚੱਕ ਕੇ ਕੱਢ ਦਿੰਨੀ ਹੈ, ਇਹ ਵੀ ਖੋਲ ਲੈਂਦੇ ਆਪਾਂ।
ਇਹ ਦੂਜੇ ਨਾਲ ਦਾ।
ਇਹ ਇਹਦੇ ਨਾਲ ਦਾ ਹੀ ਫਿਰ ਮੈਨੂੰ ਲੱਗਦਾ ਦੋ ਦੋ ਨਾ ਹੋਣ, ਹੈਨਾ।
ਹਾਂ ਹੂੰ।
ਇਹ ਇਹਦੇ ਨਾਲ ਦਾ ਜਿਹੜਾ ਤੁਹਾਨੂੰ ਹੁਣੇ ਖੋਲ ਕੇ ਦਿਖਾਇਆ ਸੀ ਮੈਂ, ਇੱਕ ਸਾਈਡ ਇਹ ਤੇ ਇੱਕ ਸਾਈਡ ਇਹ।
ਹੂੰ ਹੂੰ।
ਸੋਲਾਂ ਸੌ ਪੰਜਾਹ ਸੂਟ ਤੁਹਾਡੇ ਘਰ।
ਆਹ ਵਾਲਾ। ਉਹ ਦੂਜਾ ਡਿਜ਼ਾਈਨ।
ਲਓ ਜੀ, ਅਗਲਾ ਦੇਖੋ, sea green, proper sea green ਹੈ, ਰੌਣਕ ਭਰਿਆ ਸੀ ਗ੍ਰੀਨ ਹੈ, ਰਮ ਗ੍ਰੀਨ ਦੇ ਨੇੜੇ, ਠੀਕ ਹੈ ਜੀ।
Proper sea green.
ਆ ਲਓ, ਆ ਹੋ ਗਿਆ ਘੇਰਾ, ਆ ਹੋ ਗਈ Bottom.
Bottom.
ਸ਼ਾਲ ਸਾਨੂੰ ਇਹਦਾ ਵੀ ਖੋਲ ਦਿੰਨੇ ਆਪਾਂ ਹੁਣ,
ਇਹਦਾ ਵੀ ਇਹੀ ਹੈ।
ਇਹਦਾ ਵੀ ਇਹੀ ਹੈ। ਇੱਕ ਹੀ ਡਿਫਰੈਂਟ ਸੀਗਾ ਫਿਰ ਕਿ ਹਜੇ ਹੋਰ ਹੈਗੇ ਆ ਹੈ?
ਹੂੰ, ਫਸਟ ਹੀ ਡਿਫਰੈਂਟ ਸੀਗਾ। ਇੱਕ ਡਿਜ਼ਾਈਨ 'ਚ ਪੰਜ ਨੇ।
ਹਾਂ, ਇੱਕ ਡਿਜ਼ਾਈਨ ਡਿਫਰੈਂਟ ਸੀਗਾ, ਤਿੰਨ ਡਿਜ਼ਾਈਨ ਸ਼ਾਲ ਦੇ ਸੇਮ ਹੈ, ਠੀਕ ਹੈ ਜੀ।
ਸੇਮ ਨੇ।
ਸੋਲਾਂ ਸੌ ਪੰਜਾਹ ਸੂਟ ਤੁਹਾਡੇ ਘਰ।
ਇਹ 'ਚ ਦਸ ਕਲਰ ਨੇ।
ਅੱਛਾ, ਓਕੇ, ਹਾਲੇ ਤਾਂ ਹੋਰ ਹੈਗੇ ਨੇ, ਤੁਹਾਨੂੰ ਦਸ ਕਲਰ ਦੇਣੇ ਆ ਇਹਦੇ ਚ ਬਸ।
ਸੇਮ ਦਾ ਹੀ ਹੈ ਇਹ ਵੀ। ਨਾਲੇ ਸ਼ਾਲ ਖੋਲੀ ਚੱਲ। ਹੂੰ।
ਫਿਰ ਮੇਨ ਤੁਹਾਨੂੰ ਮੈਂ ਸ਼ਾਲ ਹੀ ਖੋਲ ਕੇ ਦਿਖਾ ਦਾਂਗੀ, ਹੈ ਨਾ।
ਹਾਂਜੀ ਹਾਂਜੀ, ਬਾਕੀ ਚੀਜ਼ ਤਾਂ ਸੇਮ ਹੀ ਆ, ਸ਼ਾਲ ਖੋਲ ਦੇ।
ਹਾਂ, ਬਾਕੀ ਤਾਂ ਦੇਖੋ ਆ ਸੇਮ ਆ ਗਿਆ। ਸ਼ਾਲ ਤੁਹਾਨੂੰ ਖੋਲ ਕੇ ਆਪਾਂ ਚੈੱਕ ਕਰਾ ਦਿੰਨੇ ਆ ਵੀ ਡਿਫਰੈਂਟ ਨਾ ਹੋਣ।
ਹਾਂਜੀ। ਹੂੰ। ਇਹਦਾ ਚੇਂਜ ਆ।
ਨਹੀਂ, ਇਹਦਾ ਵੀ ਉਹੀ ਹੈ, ਹਨਾ, ਇਹਦਾ ਵੀ ਸੇਮ ਹੀ ਹੈ।
ਅੱਛਾ, ਇਹਦਾ ਵੀ ਉਹੀ ਆ। ਹਾਂਜੀ।
ਹਲੋ, ਠੀਕ ਹੈ ਜੀ।
ਹੂੰ।
ਸੋਲਾਂ ਸੌ ਪੰਜਾਹ ਚ ਸੂਟ ਤੁਹਾਡੇ ਘਰ, ਕੱਪੜਾ ਪੂਰਾ ਐਨ ਗੜਮਾ ਆਊਗਾ ਤੁਹਾਡੇ ਕੋਲ, ਇਹ ਨਹੀਂ ਵੀ ਠੰਡ ਲੱਗੂਗੀ ਤੁਹਾਨੂੰ, ਠੀਕ ਹੈ।
ਆ ਕਲਰ ਨੋਟ ਕਰ ਲਓ।
ਹਾਂਜੀ, ਕਲਰ ਨੋਟ ਕਰ ਲਓ, ਅ ਮਹਿੰਦੀ ਟਾਈਪ ਜਾਂ ਹਨਾ, ਹਾਂ, ਸੁੱਕੀ ਮਹਿੰਦੀ ਜੀ ਟਾਈਪ ਕਲਰ ਹੈ।
ਹਾਂ, ਸੁੱਕੀ ਮਹਿੰਦੀ ਦੀ ਆ। ਹੂੰ।
ਆ ਇਹਦੀ ਬਾਟਮ ਹੋ ਗਈ ਤੇ ਆ ਇਹਦਾ ਸੇਮ ਸ਼ਾਲ ਹੋ ਗਿਆ।
ਬਾਟਮ ਸੇਮ ਹੀ ਆ ਸ਼ਾਲ।
ਸਭ ਦਾ ਸੇਮ ਸੇਮ ਹੀ, ਇੱਕ ਦਾ ਹੀ ਡਿਫਰੈਂਟ ਸੀਗਾ, ਹੋ ਸਕਦਾ ਕਿਸੇ ਹੋਰ ਦਾ ਵੀ ਹੋਵੇ ਉਹਦੇ ਨਾਲ। ਆਹ ਮੈਨੂੰ ਡਿਫਰੈਂਟ ਲੱਗ ਰਿਹਾ। ਲਓ ਜੀ, ਅਮ ਮੂੰਗੀਆ ਜਿਹਾ, ਮੂੰਗੀਆ ਬੋਟਲ ਗ੍ਰੀਨ ਜਿਹਾ ਹਨਾ, ਹਾਂ ਮੂੰਗੀਆ ਜਿਹਾ।
ਹਾਂਜੀ ਹਾਂਜੀ ਬੋਟਲ ਗ੍ਰੀਨ ਟੋਨ ਜੀ
ਤੇ ਆਹ ਤੁਹਾਨੂੰ ਮਿਲ ਗਈ ਇਹਦੀ ਬਾਟਮ।
ਬਾਟਮ।
ਇਹ ਤਾਂ ਸਭ ਦੇ ਸੇਮ ਹੀ ਹੈ। ਆ ਗਿਆ ਡਿਫਰੈਂਟ।
ਇਹਦਾ ਪਹਿਲੇ ਵਾਲਾ ਮੈਨੂੰ ਲੱਗਦਾ, ਪਹਿਲੇ ਵਾਲਾ ਇਹ।
ਹਾਂ, ਇਹ ਮੈਨੂੰ ਲੱਗਦਾ ਪਹਿਲੇ ਨਾਲ ਦਾ ਹੀ। ਹੂੰ ਲਓ,
ਹੂੰ ਇਹ ਫਸਟ ਦੇ ਨਾਲ ਦਾ। ਹੂੰ ਹੂੰ
ਇੱਕ ਸਾਈਡ ਇਸ ਤਰ੍ਹਾਂ ਦੀ ਤੇ ਇੱਕ ਸਾਈਡ ਇਸ ਤਰ੍ਹਾਂ ਦੀ ਅੰਬੀ ਵਾਲੀ, ਜਿਹੜੀ ਆਪਾਂ ਪਹਿਲੇ ਚ ਦੇਖੀ ਸੀ, ਸਭ ਤੋਂ ਪਹਿਲਾ ਡਿਜ਼ਾਈਨ ਸੀ ਜਿਹੜਾ ਆਹ।
ਸਭ ਤੋਂ ਪਹਿਲਾਂ ਵਾਲਾ।
ਠੀਕ ਹੈ, ਤੇ ਪ੍ਰਾਈਸ ਹਾਂ ਸੋਲਾਂ ਸੌ ਪੰਜਾਹ ਰੁਪਏ ਚ ਸੂਟ ਤੁਹਾਡੇ ਘਰ ਆ ਜਾਣਗੇ।
ਮੈਨੂੰ ਲੱਗਦਾ ਪੰਜ ਪੰਜ ਹੋਣਗੇ ਇੱਕ ਡਿਜ਼ਾਈਨ 'ਚ। ਪੰਜਾਹ 'ਚ।
ਬਸ ਤੁਸੀਂ ਐਂ ਸਮਝ ਲਓ ਵੀ ਸ਼ਾਲ ਦਾ ਹੀ ਮੁੱਲ ਹੈ। ਠੀਕ ਹੈ ਨਾ। ਲਓ
ਸੁਰਮਈ।
ਸੁਰਮਈ ਆ ਗਿਆ ਇਹਦਾ
ਬਾਟਮ।
ਬਾਟਮ ਬਰੀਕ ਪ੍ਰਿੰਟ ਦਾ ਕੰਟਰਾਸਟ ਜਿਹਾ, ਤੇ ਆ ਗਿਆ ਇਹਦਾ ਹੁਣੇ ਜਿਹੜਾ ਖੋਲ ਕੇ ਦਿਖਾਇਆ ਤੁਹਾਨੂੰ ਮੈਂ ਉਹਦੇ ਨਾਲ ਦਾ।
ਇਹ ਵੀ ਪਹਿਲਾਂ, ਹਾਂ, ਇਹ ਉਹੀ ਆ ਉਹਦੇ। ਇੱਕ ਡਿਜ਼ਾਈਨ 'ਚ ਪੰਜ ਕਲਰ ਨੇ ਸ਼ਾਲ ਦੇ।
ਆ ਦੇਖੋ, ਠੀਕ ਹੈ, ਬਾਰਡਰ ਵਾਲਾ ਸ਼ਾਲ ਸੋਲਾਂ ਸੌ ਪੰਜਾਹ ਚ। ਨੈਕਸਟ ਆ ਗਿਆ ਜਾਮਨੀ ਜਿਹਾ।
ਜਾਮਨੀ।
ਹਾਂ ਲਓ ਜੀ, ਇਹਦਾ ਵੀ ਤੁਹਾਨੂੰ ਸੇਮ ਇਹਦੇ ਨਾਲ ਦਾ ਹੀ ਸ਼ਾਲ ਹੈ ਜਿਹੜੇ ਜਿਹੜਾ ਹੁਣੇ ਦਿਖਾਇਆ ਮੈਂ।
ਇਹੀ ਆ ਸ਼ਾਲ।
ਆ ਦੇਖੋ, ਇੱਕ ਸਾਈਡ ਪੰਜ ਕਲਰ ਇੱਕ ਇੱਕ ਡਿਜ਼ਾਈਨ 'ਚ ਹੈ, ਪੰਜ ਇੱਕ 'ਚ ਹੈ।
ਪੰਜ ਦੂਸਰੇ 'ਚ।
ਠੀਕ ਹੈ। ਲਓ ਅਗਲਾ ਆ ਗਿਆ ਗਾਜਰੀ ਜੀ ਕਵਾਂਗੇ ਟੋਨ ਆਪਾਂ, ਡਸਟੀ ਗਾਜਰੀ ਟਾਈਪ ਹੈ ਨਾ।
ਹਾਂਜੀ, ਲਾਈਟ ਵਾਈਨ ਜੀ ਬਸ।
ਹੂੰ ਗਾਜਰੀ ਜੀ ਫੈਮਿਲੀ ਹੈ। ਹਾਂ, ਗਾਜਰੀ ਜੀ ਫੈਮਿਲੀ ਲੱਗਦੀ ਹੈ। ਠੀਕ ਹੈ, ਤੇ ਬਾਰਡਰ ਸਲਵਾਰ ਸਭ ਦੀ ਸੇਮ ਹੈ, ਦਸ ਦੇ ਦਸ ਸੂਟਾਂ ਦੀ ਸਲਵਾਰ ਸੇਮ ਹੈ, ਬਸ ਸ਼ਾਲਾਂ ਦਾ ਦੋ ਡਿਜ਼ਾਈਨ ਹੈ ਬਸ, ਪੰਜ ਇੱਕ ਡਿਜ਼ਾਈਨ ਦੇ ਹੈ, ਪੰਜ ਇੱਕ ਡਿਜ਼ਾਈਨ ਦੇ ਆ।
ਸ਼ਾਲ ਪੰਜ, ਹਾਂਜੀ, ਪੰਜ ਦੂਸਰੇ ਦੇ।
ਇਹ ਆ ਗਿਆ, ਵਿੱਚ ਇਹਦੇ ਹੋਊਗਾ ਆਹ ਵਾਲਾ ਡਿਜ਼ਾਈਨ। ਠੀਕ ਹੈ ਜੀ, ਪ੍ਰਾਈਸ ਸੋਲਾਂ ਸੌ ਪੰਜਾਹ ਰੁਪਏ। ਲਓ ਜੀ,
ਹੁਣ ਆ ਗਿਆ ਸਾਹਿਬਾ ਬ੍ਰਾਂਡ।
ਹੁਣ ਆ ਗਿਆ ਸਾਹਿਬਾ ਬ੍ਰਾਂਡ। ਠੀਕ ਹੈ, ਸਾਹਿਬਾ ਬ੍ਰਾਂਡ ਦੇ ਪੁਰਾਣਾ ਬ੍ਰਾਂਡ ਹੈ, ਕਾਫੀ ਐਸਟੈਬਲਿਸ਼ਡ, ਬਹੁਤ ਸੋਹਣੇ ਸੂਟ ਹੁੰਦੇ ਨੇ। ਗਰਮੀ 'ਚ ਵੀ ਤੁਹਾਨੂੰ ਦਿੱਤੇ ਅਸੀਂ ਬਹੁਤ ਸਾਰੇ ਸੂਟ ਤੇ ਹੁਣ ਵੀ ਤੁਹਾਨੂੰ ਦਵਾਂਗੇ। ਬਹੁਤ ਏ ਕਲਾਸ ਪਿਓਰ ਪਸ਼ਮੀਨੇ ਦੀ ਬਾਟਮ ਹੋਊਗੀ, ਕੋਈ ਲੋਈ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਬੇਫਿਕਰ ਰਹਿਣਾ। ਬਾਟਮ ਹੈ ਕਿ ਨਹੀਂ ਮੈਨੂੰ ਤੇ ਉਨੀ ਦੇਰ 'ਚ ਮੈਂ ਤੁਹਾਨੂੰ ਡਿਜ਼ਾਈਨਰ ਸ਼ਰਟ ਦਿਖਾਉਣੀ ਹੈ ਇਹਦੀ।
ਬਾਹਾਂ ਵੀ ਅਲੱਗ ਹੋਣਗੀਆਂ।
ਇਸ ਵੇ
ਹਾਂਜੀ।
ਲਓ ਜੀ, ਇਹ ਹੋਊਗਾ ਜੀ ਤਿੰਨ ਮੀਟਰ ਦੀ ਸ਼ਰਟ।
ਹੂੰ
ਬਾਹਾਂ ਦਾ ਫੈਬਰਿਕ ਤੁਹਾਨੂੰ ਅਲੱਗ ਮਿਲੂਗਾ। ਇੱਥੋਂ ਸ਼ਰਟ ਸ਼ੁਰੂ ਹੋ ਜਾਂਦੀ ਹੈ ਇੱਥੋਂ।
ਫਰੰਟ ਹੈਗਾ ਇਹਦਾ।
ਲਓ ਜੀ, ਸਾਰੀ ਸ਼ਰਟ ਦੇ ਵਿੱਚ ਪਹਿਲਾਂ ਤਾਂ ਆ ਦੇਖੋ ਅਲੱਗ ਜਿਹਾ ਇਹਦੇ ਤੇ ਹੈਂਡ ਵਰਕ ਹੋਇਆ ਹੋਇਆ ਹੈ। ਠੀਕ ਹੈ, ਤੇ ਪਰਲਸ ਵੀ ਲੱਗੇ ਹੋਏ ਨੇ, ਸਾਰੇ ਫੁੱਲਾਂ ਦੇ ਉੱਤੇ ਤੁਹਾਨੂੰ ਵਰਕ ਮਿਲੂਗਾ ਤੇ ਪ੍ਰਿੰਟਿੰਗ ਹੀ ਬਹੁਤ ਸੋਹਣੀ ਹੈ ਇਹਦੀ, ਬਿਊਟੀਫੁਲ ਪ੍ਰਿੰਟਿੰਗ ਹੈ, ਫੰਕੀ ਜੀ ਗਰਲਿਸ਼ ਜੀ ਲੁੱਕ ਆਉਂਦੀ ਹੈ ਇਹ ਜਿਹੇ ਸੂਟਾਂ ਨਾਲ। ਤੇ ਨਾਲ ਫੈਬਰਿਕ ਏ ਕਲਾਸ, ਬਹੁਤ ਸੋਹਣਾ ਸੌਫਟ ਤੇ ਥਿੱਕ, ਇਹ ਨਹੀਂ ਕਿ ਬੜਾ ਪਤਲਾ ਜਿਹਾ ਹੈ, ਜਮੀ ਜਾਨ ਜੀ ਨਹੀਂ ਹੈਗੀ। ਆਹ ਤੁਹਾਡੀ ਬਾਹਾਂ ਹੋ ਗਈਆਂ।
ਬਾਹਾਂ।
ਠੀਕ ਹੈ, ਇਹ ਹੋ ਗਈ ਸ਼ਰਟ।
ਹੂੰ
ਤੇ ਨਾਲ ਤੁਹਾਨੂੰ ਢਾਈ ਪਲੱਸ ਬਾਟਮ ਪਸ਼ਮੀਨੇ ਦੀ, ਠੀਕ ਹੈ, ਤੇ ਨਾਲ ਤੁਹਾਨੂੰ ਇਹ ਮਿਲੂ ਦੁਪੱਟਾ।
ਢਾਈ ਪਲੱਸ ਬਾਟਮ। ਬਹੁਤ ਸੋਹਣਾ।
ਲਓ ਜੀ, ਦੁਪੱਟਾ ਦੇਖੋ, ਬਿਊਟੀਫੁਲ ਦੁਪੱਟਾ, ਬਹੁਤ ਹੀ ਪਿਆਰਾ। ਫੈਬਰਿਕ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਫੈਬਰਿਕ ਕੀ ਹੈ, ਮੈਨੂੰ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਹੈਗਾ।
ਲਸ਼ ਲਸ਼ ਚਿਨੌਨੀ ਆ, ਹਾਂਜੀ।
ਚਨੌਨ ਲੱਗਦੀ ਹੈ ਨਾ? ਹਾਂ, ਚਨੌਨ ਦਾ ਦੁਪੱਟਾ ਹੈ, ਬਹੁਤ ਸੋਹਣਾ, ਸੌਫਟ, ਬਿਲਕੁਲ ਹਲਕਾ। ਲਓ, ਮਿਣਤੀ ਮੈਂ ਕਰਾ ਦਿੰਨੀ ਹੈ ਕਿੰਨੀ ਹੈ। ਵਾਰ ਬਹੁਤ ਹੈ, ਸਵਾ ਦੋ ਪਲੱਸ ਹੈ ਤੇ ਵਾਰ ਬਹੁਤ ਖੁੱਲ੍ਹਾ, ਢਾਈ ਦਾ ਹੀ ਕੰਮ ਸਾਰੂਗਾ ਤੁਹਾਡਾ।
ਸਵਾ ਦੋ ਪਲੱਸ ਆ।
ਪ੍ਰਾਈਸ ਮਿਲਣਾ ਇਹ ਸੂਟ ਦਾ ਤੁਹਾਨੂੰ ਛੱਬੀ ਸੌ ਨੱਬੇ, ਇਹ ਛੱਬੀ ਨੱਬੇ ਚ ਮਿਲੂਗਾ।
ਛੱਬੀ ਨੱਬੇ।
ਲੁੱਕ ਆਉਣੀ ਹੈ ਆ ਵਾਲੀ ਬਣ ਕੇ, ਠੀਕ ਹੈ। ਅਗਲਾ ਦਿਖਾਉਣੀ ਹੈ, ਕਲਰ ਹੀ ਹੈ ਹਨਾ?
ਹਾਂਜੀ, ਕਲਰ ਆ ਜੀ ਇਹਦਾ ਸੇਮ ਹੀ।
ਹਾਂ, ਲਓ ਜੀ, ਸੇਮ ਦਾ ਇਹਦੀ ਬਾਟਮ ਦਾ ਕਲਰ ਇਹ ਹੋਊਗਾ, ਠੀਕ ਹੈ।
ਹਾਂਜੀ, ਫੋਟੋ ਦਿਖਾ ਦਿਓ ਸੂਟ ਦੀ।
ਹਲੋ, ਮੈਂ ਇੱਕ ਤੁਹਾਨੂੰ ਇਹ ਖੋਲ ਦਿੰਨੀ ਆ, ਤੁਹਾਨੂੰ ਇੱਥੋਂ ਅੰਦਾਜ਼ਾ ਹੋ ਜਾਊਗਾ ਵੀ ਕਿਹੋ ਜਿਹਾ ਕਲਰ ਕੰਬੀਨੇਸ਼ਨ ਲੱਗਿਆ ਹੋਇਆ। ਦੁਪੱਟਾ ਤੁਹਾਨੂੰ ਦਿਖਾਉਣੀ ਖੋਲ ਕੇ, ਆ ਲਓ, ਠੀਕ ਹੈ। ਬਹੁਤ ਪਿਆਰੇ ਦੁਪੱਟੇ ਬਣੇ ਹੋਏ ਆ, ਲਾਈਟ weight, ਇੱਕ ਪਾਸੇ ਇੱਕ ਲੜ ਤੇ ਤੇ ਦੂਜੇ ਪਾਸੇ ਸੈਂਟਰ 'ਚ ਫੁੱਲ ਹੈ, ਹਨਾ? ਹਾਂ, ਦੂਜੇ ਲੜ ਤੇ ਹੈ, ਹਾਂ, ਕਾਰਨਰਸ ਦੇ ਉੱਤੇ ਫੁੱਲ ਹੈ।
ਹੂੰ ਹੂੰ
ਲਸ਼ ਲਸ਼ ਕਰਦਾ ਦੁਪੱਟਾ ਤੇ ਆਹ ਆਊਗੀ ਲੁੱਕ ਸੂਟ ਦੀ। ਪ੍ਰਾਈਸ ਮਿਲੂਗਾ ਛੱਬੀ ਨੱਬੇ।
ਨੱਬੇ।
ਬਹੁਤ ਸੋਹਣਾ ਸੂਟ ਤੁਹਾਡੇ ਕੋਲ ਪਹੁੰਚਣ ਵਾਲਾ ਹੈ। ਜੇ ਸਾਡਾ ਚੈਨਲ ਅੱਜ ਫਸਟ ਟਾਈਮ ਦੇਖ ਰਹੇ ਹੋ ਨਾ, ਤਾਂ ਵੀ ਤੁਸੀਂ ਸਾਡੇ ਤੇ ਅੱਖਾਂ ਬੰਦ ਕਰਕੇ ਯਕੀਨ ਕਰ ਲਿਓ, ਜੋ ਚੀਜ਼ ਤੁਹਾਨੂੰ ਦੱਸ ਰਹੇ ਹਾਂ, ਜੋ ਐਕਸਪਲੇਨ ਕਰ ਰਹੇ ਹਾਂ, ਇਹੀ ਚੀਜ਼ ਆਊਗੀ ਤੁਹਾਡੇ ਕੋਲ। ਲਓ ਜੀ, ਅਗਲਾ ਦੇਖੋ। ਲਓ ਜੀ,
ਪੀਚੀ ਪੂਰਾ ਹਨਾ, ਜਿਹੜਾ ਪੂਰਾ ਪੀਚੀ ਕਲਰ ਹੁੰਦਾ ਪ੍ਰੋਪਰ।
ਹਾਂ, ਪੀਚੀ ਗਾਜਰੀ ਜਿਹਾ ਕਲਰ ਹੁੰਦਾ, ਹਾਂ, ਪੀਚੀ ਕਲਰ ਹੈ, ਪੀਚੀ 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 ਮੀਚੀ। ਲਓ ਜੀ, ਦੇਖੋ, ਆਹ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਪਿਆਰਾ ਲੱਗ ਰਿਹਾ ਸੂਟ, ਫਲੋਈ ਫਲੋਈ ਜਿਹਾ ਹੁੰਦਾ ਨਾ ਉਹ ਵਾਲੀ, ਉਹ ਉਸ ਤਰ੍ਹਾਂ ਦਾ ਫੈਬਰਿਕ ਹੈ ਤੇ ਨਾਲ ਇਹ ਦੁਪੱਟਾ।
ਹੂੰ ਹੂੰ
ਪ੍ਰਾਈਸ ਛੱਬੀ ਨੱਬੇ।
ਨੱਬੇ।
ਹਾਂ, ਲਓ ਜੀ, ਆਹ ਲੁੱਕ ਆਊਗੀ। ਲਓ ਜੀ, ਅਗਲਾ ਬਲੈਕ।
ਬਲੈਕ।
ਹਾਂ, ਆਹ ਆ ਗਈ ਜੀ ਬਾਟਮ ਤੇ ਆਹ ਇਹਦਾ ਆ ਗਿਆ ਝੱਗਾ। ਲਓ ਜੀ, ਲਓ, ਲੁੱਕ ਦੇਖੋ ਤੁਸੀਂ ਸੂਟਾਂ ਦੀ ਕਿੰਨੀ ਸੋਹਣੀ ਆਉਣ ਵਾਲੀ ਹੈ ਤੇ ਸੈਂਟਰ 'ਚ ਘੇਰਾ ਹੈ, ਜਿੰਨਾ ਮਰਜ਼ੀ ਤੁਸੀਂ ਘੇਰਾ ਬਣਾਈ ਜਾਇਓ ਖੁੱਲਾ, ਕਿਉਂਕਿ ਬਾਹਾਂ ਦਾ ਫੈਬਰਿਕ ਅਲੱਗ ਹੈ। ਬਿਨਾਂ ਜੋੜ ਤੋਂ ਤੁਸੀਂ ਬਾਹਾਂ ਬਣਾ ਲਿਓ, ਮੈਨੂੰ ਲੱਗਦਾ ਬਿਨਾਂ ਜੋੜ ਤੋਂ ਹੀ ਬਣ ਜਾਣਗੀਆਂ ਅਲੱਗ ਫੈਬਰਿਕ ਦੀਆਂ।
ਹੂੰ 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 ਹੂੰ
ਤੇ ਪੂਰਾ ਗੜਮਾ ਤੁਹਾਨੂੰ ਸੂਟ ਮਿਲਣਾ ਹੈ ਤੇ ਪ੍ਰਾਈਸ ਮਿਲਣਾ ਹੈ ਸਿਰਫ ਛੱਬੀ ਨੱਬੇ।
ਛੱਬੀ ਨੱਬੇ। ਹੁਣ ਆ ਗਿਆ ਰਾਮਟੈਕਸ।
ਲਓ ਜੀ, ਹੁਣ ਆ ਗਿਆ ਰਾਮਟੈਕਸ, ਠੀਕ ਹੈ, ਆਪਣਾ ਰਾਮਟੈਕਸ। ਲਓ ਜੀ, ਲਓ, ਇਹ ਤਾਂ ਆ ਗਿਆ ਪ੍ਰਿੰਟ ਪਸ਼ਮੀਨੇ ਦੇ ਉੱਤੇ, ਲਾਈਟ weight pashmina ਹੈ, ਠੀਕ ਹੈ, ਤੇ ਉਹਦੇ ਉੱਤੇ ਇਸ ਤਰ੍ਹਾਂ ਹੋਈ ਵੀ ਹੈ ਲੇਸਿੰਗ, ਠੀਕ ਹੈ।
ਫੇਸਿੰਗ
ਹੁਣ ਤੁਹਾਨੂੰ ਇਹਦਾ ਜੇ ਲੇਸਿੰਗ ਹੈ ਤਾਂ ਫਿਰ ਬਾਟਮ ਵਰਕ ਹੋਊਗਾ ਡੈਫੀਨਿਟਲੀ।
ਬਾਟਮ ਵਰਕ ਵੀ ਹੋਊਗਾ,
ਆਹ ਤੁਹਾਨੂੰ ਭਾਰਾ ਥ੍ਰੈਡ ਵਰਕ ਦਾ ਭਰਵੀਂ ਕਢਾਈ ਦਾ ਬਾਟਮ ਮਿਲ ਰਿਹਾ, ਤਿੰਨ ਮੀਟਰ ਬਾਟਮ, ਠੀਕ ਹੈ, ਤੇ ਨਾਲ ਤੁਹਾਨੂੰ ਮਿਲੂ
ਵਰਕ ਵਾਲਾ ਦੁਪੱਟਾ।
ਵਰਕ ਵਾਲਾ ਦੁਪੱਟਾ।
ਮੈਂ ਜਿਹੜੇ ਦੁਪੱਟੇ ਖੋਲਦੇ ਸਾਰੇ ਅਲੱਗ ਡਿਜ਼ਾਈਨ ਦੇ ਨੇ।
ਲਓ ਜੀ, ਆਹ ਵਾਲਾ ਡਿਜ਼ਾਈਨ ਹੈ, ਸੂਟ ਦੁਪੱਟਾ ਖੋਲਦੀ ਹਾਂ, ਚਿਨੌਨ ਦਾ ਦੁਪੱਟਾ ਹੈ, ਸੁਪਰ ਚਿਨੌਨ ਦਾ, ਠੀਕ ਹੈ।
ਹੂੰ।
ਤੇ ਇਹਦੇ 'ਚ ਇਸ ਤਰ੍ਹਾਂ ਵਰਕ ਹੋਊਗਾ, ਸੈਂਟਰ 'ਚ ਇਸ ਤਰ੍ਹਾਂ ਫੁੱਲ ਬਣੇ ਹੋਏ ਹੈ, ਪੂਰੇ ਹੈਵੀ, ਜਿਹੇ ਜਿਹੇ ਸਲਵਾਰ ਤੇ ਬਣੇ ਹੋਏ ਸੀ, ਠੀਕ ਹੈ, ਛੇ ਫੁੱਲ, ਠੀਕ ਹੈ ਜੀ। ਤੇ ਫਿਰ ਆਹ ਵਾਲੀ ਤੁਹਾਡੀ ਵਰਕ ਹੋ ਰਿਹਾ ਤੇ ਇਧਰੋਂ ਵੀ ਸਕੈਲਪਿੰਗ ਹੋਈ ਵੀ ਹੈ।
ਸਕੈਲਪਿੰਗ ਪੀਕੋ ਹੋ ਗਈ।
ਮਤਲਬ ਤੁਸੀਂ ਕੁਝ ਨਹੀਂ ਕਰਨਾ, ਸੂਟ ਐਸ ਸੱਚ ਹੀ ਸਮਾਉਣਾ ਹੈ ਤੇ ਪਾਉਣਾ, ਕੋਈ ਕੱਟ ਐਕਸਟਰਾ ਨਹੀਂ ਕਰਨਾ, ਲੇਸਿੰਗ ਲੂਸਿੰਗ ਸਭ ਕੁਝ ਹੋਇਆ ਪਿਆ।
ਹੂੰ।
ਤੇ ਪ੍ਰਾਈਸ ਤੁਸੀਂ ਸਾਨੂੰ ਦੇਣਾ ਸਿਰਫ ਛੱਬੀ ਸੌ ਨੱਬੇ, ਛੱਬੀ ਨੱਬੇ ਚ ਸੂਟ ਤੁਹਾਡੇ ਘਰ।
ਇਹਦੇ ਕਲਰ ਇੱਕ ਡਿਜ਼ਾਈਨ 'ਚ ਦੋ ਨੇ, ਹਨਾ?
ਲਓ ਜੀ, ਅਗਲਾ ਆ ਗਿਆ ਇਹ ਵਾਲਾ ਡਿਜ਼ਾਈਨ,
ਬਾਟਮ ਸ਼ਾਇਦ। ਹੂੰ। ਮਸਟਰਡ।
ਡਿਜ਼ਾਈਨ ਤਾਂ ਸੇਮ ਹੀ ਹੈ, ਰੰਗ ਆ ਗਿਆ, ਠੀਕ ਹੈ। ਮੈਂ ਤੁਹਾਨੂੰ ਬਾਟਮ ਫਿਰ ਵੀ ਦਿਖਾਉਂਗੀ ਤਾਂ ਕਿ ਰੰਗਾਂ ਦਾ ਪਤਾ ਲੱਗ ਜਾਏ ਕੈਸਾ ਉਠਾ ਹੈ। ਲਓ ਜੀ, ਆਹ ਤੁਹਾਨੂੰ ਬਾਟਮ ਮਿਲੂਗਾ, ਠੀਕ ਹੈ। ਮਸਟਰਡ ਕਲਰ ਹੈ, ਹਲਕਾ ਗ੍ਰੀਨਿਸ਼ ਭਾ ਮਾਰਦਾ ਹੁੰਦਾ ਜਿਹੜਾ ਉਹ ਵਾਲਾ, ਠੀਕ ਹੈ। ਤੇ ਪ੍ਰਿੰਟ ਸਭ ਦਾ ਸੇਮ ਹੋਊਗਾ। ਇਹ ਹੋ ਗਿਆ ਦੁਪੱਟਾ, ਪ੍ਰਾਈਸ ਛੱਬੀ ਨੱਬੇ।
ਇਹ ਦੁਪੱਟਾ ਸੇਮ। ਨੱਬੇ।
ਲਓ ਜੀ, ਅਗਲਾ
ਸੇਮ।
ਨੇਵੀ ਬਲੂ ਹੈ ਨਾ।
ਹਾਂਜੀ।
ਲਓ ਜੀ, ਨੇਵੀ ਬਲੂ, ਇਹਦੇ ਤੇ ਆ ਉਠਾ ਆ ਰਿਹਾ ਹੈ, ਠੀਕ ਹੈ। ਕੁਛ ਖਰਚਾ ਨਹੀਂ ਕਰਨਾ ਤੁਸੀਂ, ਛੱਬੀ ਨੱਬੇ ਚ ਸੂਟ ਤੁਸੀਂ ਪਾਉਣਾ ਹੈ, ਹੰਡਾਉਣਾ ਹੈ, ਇੰਨਾ ਕੰਮ ਨਹੀਂ ਕੋਈ ਕਰਕੇ ਦਿੰਦਾ ਆਪਾਂ ਨੂੰ, ਸਣੀ ਦੁਪੱਟਾ ਸਣੀ ਸਾਰਾ ਕੁਛ। ਅਸੀਂ ਤੁਹਾਨੂੰ ਪੂਰਾ suit with complete dupatta, complete shirt ਸਭ ਕੁਝ ਕਰਕੇ ਦੇ ਰਹੇ ਹਾਂ ਸਿਰਫ ਛੱਬੀ ਨੱਬੇ 'ਚ। ਇਸ ਤੋਂ ਬੈਸਟ ਆਪਸ਼ਨ ਕੀ ਹੋਊਗੀ ਸਾਡੇ ਲਈ, ਠੀਕ ਹੈ। ਜਸਟ ਪਿਕ ਆਈਟਮ ਹੈ, ਸਿੰਗਲ ਸਿੰਗਲ ਜਿਹੇ ਪੀਸ ਮਿਲੇ ਹੋਏ ਆ ਸਾਨੂੰ, ਆਹ ਮੈਨੂੰ ਲੱਗਦਾ ਸ਼ਾਇਦ ਸਿੰਗਲ ਸੈੱਟ ਹੀ ਸਾਡੇ ਕੋਲੇ।
ਹੂੰ।
ਜਦੋਂ ਤੁਹਾਨੂੰ ਪਸੰਦ ਆਉਂਦਾ, ਇਹਦੀ ਐਡ ਬਣਾਈ ਹੈ ਕੰਪਨੀ ਨੇ, ਉਹ ਵਾਲਾ ਸੂਟ ਹੈ, ਠੀਕ ਹੈ। ਤੇ ਨਾਲ ਦੀ ਨਾਲ ਤੁਸੀਂ ਪਿਕ ਕਰ ਲੈਣਾ ਹੈ। ਬਹੁਤ ਪਿਆਰੀਆਂ ਚੀਜ਼ਾਂ, ਚਾਹੇ ਤੁਸੀਂ ਡਿਊਟੀ ਤੇ ਪਾਓ, ਚਾਹੇ ਤੁਸੀਂ ਆਉਣ ਜਾਣ 'ਚ ਪਾਓ, ਤੇ ਚਾਹੇ ਤੁਸੀਂ ਘਰੇ ਪਾ ਕੇ ਹੰਡਾਓ, ਇਹ ਤੁਹਾਡੀ ਮਰਜ਼ੀ ਹੈ। ਤੇ ਆਹ ਤੁਹਾਨੂੰ ਮਿਲ ਰਿਹਾ ਹੈ ਰੌਣਕ ਭਰਿਆ suit with bottom work, with dupatta work.
With dupatta work.
ਲਓ, ਗਿਫਟ ਕਰਨ ਲਈ ਵੀ ਇਹੋ ਜਿਹੀਆਂ ਆਈਟਮਾਂ ਬਹੁਤ ਸੋਹਣੀਆਂ ਹੁੰਦੀਆਂ। ਹੁਣ ਲੋਹੜੀਆਂ ਦੀਵਾਲੀਆਂ ਆਈ ਜਾਣੀਆਂ, ਲੋਹੜੀ ਦੇ ਉੱਤੇ ਵੀ ਆਪਣੇ ਗਿਫਟ ਕਰਨੇ ਬਹੁਤ ਸਾਰੇ ਜਿਨ੍ਹਾਂ ਨੇ ਲੋਹੜੀਆਂ ਮਨਾਉਣੀਆਂ, ਤੇ ਉਸ ਉਸ ਵੇਲੇ ਤੁਹਾਨੂੰ ਇਹ ਵੈਰੀ ਗ੍ਰੇਸਫੁਲ ਮੌਸਮ ਅਨੁਸਾਰ ਸੂਟ ਮਿਲ ਜਾਂਦੇ ਨੇ ਸਿਰਫ ਛੱਬੀ ਨੱਬੇ 'ਚ। ਲਓ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਤੁਹਾਨੂੰ ਸਾਡੀ ਕਲੈਕਸ਼ਨ ਪਸੰਦ ਆਈ ਹੋਊਗੀ। ਲਾਈਕ, ਸ਼ੇਅਰ, ਕਮੈਂਟ ਉਹ ਬਿਲਕੁਲ ਨਹੀਂ ਭੁੱਲਣੇ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ ਮਿਲਾਂਗੇ।